Punjab ਪੁਲਿਸ ਆਪਣੇ ਕਾਰਨਾਮਿਆਂ ਕਰਕੇ ਹਮੇਸ਼ਾ ਸੁਰਖੀਆਂ 'ਚ ਬਣੀ ਰਹਿੰਦੀ ਹੈ, ਜਿਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਲੁਧਿਆਣੇ ਤੋਂ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨੇ ਆਟੋ ਦੀ ਸਵਾਰੀ ਤਾਂ ਕੀਤੀ, ਪਰ ਵਰਦੀ ਦਾ ਰੋਹਬ ਝੱਲਦਿਆਂ ਬਿਨਾਂ ਕਿਰਾਇਆ ਦਿੱਤੇ ਹੀ ਚੱਲਦਾ ਬਣਿਆ। ਪਰ ਆਟੋ 'ਚ ਹਾਜ਼ਰ ਨੌਜਵਾਨਾਂ ਵੱਲੋਂ ਪੂਰੀ ਘਟਨਾ ਦੀ ਵੀਡੀਓ ਬਣਾ ਲਈ ਗਈ।
ਉਹਨਾਂ ਤੋਂ। ਸਰਦਾਰ ਜੀ, ਇੱਕ ਮਿੰਟ ਸਰਦਾਰ ਜੀ, ਆਟੋ ਕਿਰਾਇਆ ਨਹੀਂ ਦਿੱਤਾ ਤੁਸੀਂ। ਨਹੀਂ, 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 ਪਹਿਲਾਂ ਕਿਰਾਇਆ ਦਿਓ।
ਹਾਂਜੀ, ਹਾਂਜੀ ਬਿੱਟੂ ਜੀ, ਕਿੱਥੇ ਕਿਰਾਏ?
ਸਰ, ਕਿਰਾਇਆ ਦਿਓ।
ਮੈਂ
ਸਰਕਾਰ ਤਨਖਾਹ ਦਿੰਦੀ ਹੈ ਸਰ, ਕਿਰਾਇਆ ਦਿਓ ਪਹਿਲਾਂ। ਰਿਕੁਐਸਟ ਹੈ, ਕਿਰਾਇਆ ਦਿਓ ਪਹਿਲਾਂ। ਜਿਹਦੇ ਮਰਜ਼ੀ ਨਾਲ ਗੱਲ ਕਰੋ, ਕਿਰਾਇਆ ਦਿਓ ਪਹਿਲਾਂ। 10-10 ਰੁਪਏ ਇਕੱਠੇ ਕਰਦਾ ਆਟੋ ਵਾਲਾ।
ਜਿਹੜਾ
ਕਿਰਾਇਆ ਦੇ ਦਿਓ, ਮੈਂ ਜਾਣ ਦੂੰ। ਮੈਂ ਆ ਦੇਖੋ। ਹਾਂਜੀ, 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 ਕਿਰਾਇਆ ਦਿਓ।
ਇੱਕ ਮਿੰਟ ਭਾਈ, ਜਿਹੜਾ ਇਹ ਪੱਖੋਵਾਲ ਰੋਡ ਮੁੜਦਾ ਨਾ, ਮੈਂ ਇੱਥੇ ਕੁ ਲਾਈਟਾਂ ਤੇ, ਤੇ ਇੱਥੇ ਕੁ ਖੜ੍ਹ ਜਾਓ ਆ ਕੇ। ਨਹੀਂ, ਅਗਰ ਨਗਰ ਤੇ ਅੱਗੇ ਆ ਗਏ, ਮੈਨੂੰ ਪਤਾ ਨਹੀਂ ਲੱਗ ਰਿਹਾ ਇੱਥੇ ਨਾ ਟੈਂਪੂ ਤੇ।
Thank you, thank you, ਕੋਈ ਗੱਲ ਨਹੀਂ, ਕਿਰਾਇਆ ਦੇ ਦਿਓ। ਮੈਂ, ਨਾ, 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 ਮੈਂ ਸਾਰਾ ਸਮਝਾ ਦੂੰ, ਕਿਰਾਇਆ ਦਿਓ ਪਹਿਲਾਂ। ਸਾਰਾ ਸਮਝਾ ਦੂੰ, ਕਿਰਾਇਆ ਦੇ ਦਿਓ।
ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਆਟੋ ਕਿਰਾਇਆ ਦੇਣ 'ਚ ਹੀ ਆਪਣੀ ਭਲਾਈ ਸਮਝੀ। ਪੰਜਾਬ ਪੁਲਿਸ ਦਾ ਇਹ ਕੋਈ ਪਹਿਲਾ ਕਾਰਨਾਮਾ ਨਹੀਂ। ਇਸ ਘਟਨਾ ਤੋਂ ਕੁਝ ਦਿਨ ਪਹਿਲਾਂ ਹੀ ਖਜ਼ਾਨਾ ਮੰਤਰੀ ਮਨਪ੍ਰੀਤ badal ਨੇ ਲੁਧਿਆਣਾ ਦੇ ਟ੍ਰੈਫਿਕ ਕਰਮੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ ਸੀ। Bureau report, Spokesman TV.